ਹੁਣ ਗੱਲ ਕਰਾਂਗੇ ਇਲਾਕੇ ਦੇ ਛੋਟੇ ਕਿਸਾਨਾਂ ਦੇ ਮਸਲਿਆਂ ਨੂੰ ਬਰੀਕੀ ਨਾਲ ਜਾਣਨ ਵਾਲੇ ਜਵਿੰਦਰ ਸਿੰਘ ਸਿੰਬਲੀ, ਜੋ ਕਿ ਲੋਕ ਆਗੂ ਵੀ ਹਨ। ਸਵਾਗਤ ਹੈ ਜਵਿੰਦਰ ਜੀ ਤੁਹਾਡਾ ਸਭ ਤੋਂ ਪਹਿਲਾਂ ਜੀ।
ਹਾਂਜੀ ਸੂਰੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਮਹਾਰਾਜ।
ਮੈਂ ਕਿਹਾ ਅੱਜ ਆਪਾਂ ਗੱਲ ਤੁਹਾਡੇ ਨਾਲ ਕਰਨੀ ਸੀ ਕਿ ਜਿਹੜਾ ਆਪਣੇ ਇਲਾਕੇ ਵਿੱਚ ਛੋਟਾ ਫਾਰਮਰ ਆ, ਪਰਾਲੀ ਦੀ ਸਾਂਭ ਸੰਭਾਲ ਦੀ ਵਿਵਸਥਾ ਸਰਕਾਰ ਵੱਲੋਂ ਜੋ ਕੀਤੀ ਗਈ ਸੀ, ਉਹਦੇ ਪ੍ਰਬੰਧ ਕਿਹੋ ਜਿਹੇ ਰਹੇ ਜੀ?
ਸਰ ਬੇਨਤੀ ਆ ਵੀ ਪ੍ਰਬੰਧ ਤਾਂ ਚਲੋ ਸਰਕਾਰ ਨੇ ਕੀਤੇ ਆ ਤੇ ਸਰਕਾਰ ਕਰਦੀ ਆ, ਪਰ ਜਿਹੜੇ ਛੋਟੇ ਕਿਸਾਨਾਂ ਤੱਕ ਪਹੁੰਚਣਾ ਬਹੁਤ ਔਖਾ ਆ, ਤਾਂ ਕਿ ਵੱਡੇ ਕਿਸਾਨਾਂ ਤੱਕ ਜਿਹੜੀ ਹੁੰਦੀ ਉਹ ਪਹਿਲ ਹੁੰਦੀ ਆ, ਛੋਟੇ ਕਿਸਾਨਾਂ ਨੂੰ ਦੂਜੇ ਨੰਬਰ ਤੇ ਰੱਖਿਆ ਜਾਂਦਾ ਜੀ।
ਤੇ ਪਰਾਲੀ ਜਿਹੜੀ ਹੈਗੀ ਆ ਇਹਨਾਂ ਦੀ ਛੋਟੇ ਕਿਸਾਨ ਦੀ, ਫਾਰਮਰਸ ਦੀ, ਮਤਲਬ ਸਾਂਭੀ ਗਈ ਆ ਜਾਂ ਨਹੀਂ?
ਤੇ ਪਰਾਲੀ ਨਹੀਂ, ਬਹੁਤ ਔਖੀ ਸਾਂਭੀ ਗਈ ਆ। ਕੁਛ ਉਹਨਾਂ ਨੇ ਆਪ ਕੱਢ ਕੁੱਢ ਕੇ ਬਾਹਰ ਲਾਈ ਲਾਈ ਜੀ, ਏਦਾਂ ਕਰ ਕੁਰ ਕੇ ਕੀਤੀਆਂ ਜੀ, ਬਹੁਤ ਔਖਾ ਸੀਗਾ।
ਜਿਹੜੀ ਪਰਾਲੀ ਇਹ ਹੁਣ ਨਹੀਂ ਸੰਭਾਲੀ ਗਈ, ਇਹਦੇ ਨਾਲ ਕਣਕ ਦੀ ਬਿਜਾਈ ਤੇ ਕਣਕ ਦੀ ਮਤਲਬ ਜਿਸ ਜਾਂ ਮਟਰਾਂ ਦੀ ਜਾਂ ਆਲੂਆਂ ਦੀ, ਤਿੰਨਾਂ ਫਸਲਾਂ ਤੇ ਕੀ ਪ੍ਰਭਾਵ ਪਿਆ ਜੀ ਇਹਦਾ?
ਇਹਦੇ ਵਿੱਚ ਜਿਹੜੇ ਮਟਰ ਆ ਜੀ, ਤੁਸੀਂ ਮੌਕੇ ਤੇ ਦੇਖ ਸਕਦੇ ਆ, ਮਟਰਾਂ ਨੂੰ ਤਾਂ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਆ। ਮਟਰ ਤਾਂ ਬਿਲਕੁਲ ਹੋਏ ਨਹੀਂ ਜੀ ਐਤਕੀ। ਜਿਹੜੇ ਸਾਫ਼ ਖੇਤ ਸੀਗੇ ਜਾਂ ਮੱਕੀ ਵਾਲੇ ਸੀਗੇ, ਉਹਨਾਂ ਵਿੱਚ ਖੇਤ ਮਟਰ ਵਧੀਆ ਹੋਏ ਮਾੜੇ ਮੋਟੇ, ਤੇ ਇਹਦੇ ਵਿੱਚ ਤਾਂ ਮਟਰ ਬਹੁਤ ਜ਼ਿਆਦਾ ਮਾੜੇ ਹੁੰਦੇ ਪਰਾਲੀ ਦੇ ਕਾਰਨ ਜੀ, ਫਸਲ ਨਹੀਂ ਹੁੰਦੀ ਪਰਾਲੀ ਦੇ ਕਾਰਨ।
ਜਿਹੜੀ ਪਰਾਲੀ ਜਿਹੜੀ ਸਿੱਧੀ ਜਿਹੜੇ ਖੇਤਾਂ 'ਚ ਵਾਹ ਦਿੰਦਾ ਜ਼ਿਮੀਂਦਾਰ, ਉਸ ਤੋਂ ਬਾਅਦ ਜੇ ਮਟਰ ਦੀ ਬਿਜਾਈ ਕਰਦੇ ਆ ਤਾਂ ਮਟਰ ਦੀ ਫਸਲ ਨਹੀਂ ਹੁੰਦੀ, ਇਹ ਕਹਿਣਾ ਚਾਹੁੰਦੇ ਹੋ?
ਨਹੀਂ, ਹਾਂਜੀ, ਨਹੀਂ ਹੁੰਦੀ, ਫਸਲ ਨਹੀਂ ਹੁੰਦੀ ਜੀ। ਮਟਰ ਐਤਕੀ ਬਹੁਤ ਰੱਖੋ ਵੀ ਵੀਹ ਪਰਸੈਂਟ ਹੀ ਨਿਕਲੇ ਆ ਜੀ।
ਤੇ ਜਿਹੜੇ ਪਰਾਲੀ ਦੇ ਢੇਰ ਲੱਗੇ ਰਹਿ ਗਏ ਤਾਂ ਉਹਨਾਂ ਵਿੱਚ ਜਿੱਦਾਂ ਆਮ ਤੌਰ ਤੇ ਕਿਸਾਨ ਦੁਖੀ ਹੋ ਜਾਂਦੇ ਚੂਹਿਆਂ ਤੋਂ, ਚੂਹੇ ਵਗੈਰਾ ਆ ਜਾਂਦੇ, ਉਹਨਾਂ ਦਾ ਕੀ ਪ੍ਰਭਾਵ, ਮਤਲਬ ਕਿਹੜੀ ਕਿਹੜੀ ਫਸਲ ਤੇ ਮਰ ਰਹੀ ਜੀ ਚੂਹਿਆਂ ਦੀ?
ਸਰ ਬੇਨਤੀ ਆ ਵੀ ਜਿੱਦਾਂ ਜਿਹੜੀ ਇਹ ਪਰਾਲੀ ਆ ਨਾ, ਪਿਛਲੇ ਸਾਲਾਂ ਦੇ ਵਿੱਚ ਸਾਡੇ ਪਿੰਡਾਂ ਦੇ ਵਿੱਚ ਬੀਜ ਕੇ ਦੇਖੀ ਲੋਕਾਂ ਨੇ, ਛੱਟੇ ਦੇ ਕੇ ਉੱਪਰ ਕਟਰ ਦੇ ਨਾਲ ਪਰਾਲੀ ਉਹਨਾਂ ਨੇ ਕੱਟੀ ਜਿੱਦਾਂ ਉੱਪਰ ਹਨਾ।
ਹਾਂਜੀ, ਇਹ ਪਿਛਲੇ ਸਾਲ ਦੇ ਪਿਛਲੇ ਸਾਲ
ਪਿਛਲੇ ਸਾਲਾਂ, ਹਾਂਜੀ ਹਾਂਜੀ, ਇਹ ਸਾਡਾ ਖੁਦ ਦਾ ਤਜਰਬਾ ਪਿੰਡਾਂ ਦਾ। ਪਰ ਸਾਡੇ ਚੂਹਾ ਇੰਨਾ ਵੱਧ ਚੁੱਕਾ ਸੀ, ਇੰਨਾ ਵੱਧ ਗਿਆ ਨਾ ਜਿਹਦਾ ਕੋਈ ਅੰਤ ਹੀ ਨਹੀਂ। ਉਸ ਤੋਂ ਬਾਅਦ ਇੱਕ ਤੇ ਇਹ ਪਰਾਲੀ ਰਲ ਗਈ, ਉਸ ਤੋਂ ਬਾਅਦ ਚੂਹੇ ਨੂੰ ਬਚਣ ਦੇ ਲਈ ਜਦੋਂ ਕਣਕ ਦੀ ਨਾੜ ਆ ਉਹ ਵੀ ਵਿੱਚ ਖੇਤਾਂ ਦੇ ਰਹਿ ਗਈ ਜੀ।
ਠੀਕ ਹੈ।
ਤੇ ਜਦੋਂ ਲੋਕਾਂ ਨੇ ਮੱਕੀ ਬੀਜੀ ਆ ਨਾ, ਤੇ ਸਾਡੇ ਪਿੰਡ ਮੱਕੀ ਹੋਈ ਨਹੀਂ ਬਿਲਕੁਲ, ਨਾਲ ਬੀਜਦੇ ਸਾਰੇ ਮੱਕੀ ਸਾਰੀ ਚੂਹੇ ਚੁੱਗ ਗਏ ਖੇਤਾਂ ਦੇ ਖੇਤ। ਜਿੱਦਾਂ ਮੈਂ ਤੁਹਾਨੂੰ ਆਪਣੇ ਲਾਗੇ ਲਾਗੇ ਜੈਨਪੁਰ, ਬੜਬਾ, ਭਗੌਰਾ, ਸਿੰਬਲੀ, ਸਾਡੇ ਆ ਨਾਜਰਪੁਰ ਪੈਂਦਾ, ਸਾਡੇ ਆਹ ਧਮਾਈ ਪੈਂਦਾ, ਚੱਕ ਗੁਰੂ ਪੈਂਦਾ ਜੀ, ਬਗਾਪੁਰ ਪੈਂਦਾ, ਇਹਨਾਂ ਪਿੰਡਾਂ ਦੇ ਵਿੱਚ ਤਾਂ ਮੈਕਸੀਮਮ ਚੂਹੇ ਸਾਰੀ ਚੁੱਗ ਹੈ ਜੀ, ਜਿੱਦਾਂ ਮੱਕੀ ਜਿਹੜੀ ਸੀ।
ਜਿਹੜਾ ਮੱਕੀ ਦਾ ਬੀਜ ਅਸੀਂ ਬੀਜਦੇ ਆ, ਮਤਲਬ ਉਹ ਬੀਜ ਨੂੰ ਚੁੱਕ ਕੇ ਖਾ ਗਏ ਹਨਾ?
ਹਾਂਜੀ ਹਾਂਜੀ, ਖੇਤ ਬਿਲਕੁਲ ਰੜੇ ਰਹਿ ਗਏ ਜੀ, ਸਾਫ਼ ਹੋ ਗਏ ਖੇਤ ਬਿਲਕੁਲ।
Okay okay.
ਚੂਹਾ ਬਹੁਤ ਵਾਧਾ ਇਹਦੇ ਨਾਲ, ਹਾਂਜੀ, ਚੂਹੇ ਦਾ ਤਾਂ ਬਹੁਤ ਵਾਧਾ ਹੁੰਦਾ ਪਰਾਲੀ ਦੇ ਵਿੱਚ ਜੀ।
ਫਿਰ ਹੁਣ ਚੂਹਿਆਂ ਦੇ ਹਮਲੇ ਤੋਂ ਕਿੱਦਾਂ ਬਚਿਆ ਫਾਰਮਰ ਜੀ?
ਨਹੀਂ ਬਚਦਾ ਜੀ, ਦਵਾਈ ਪਾ ਪਾ ਲੋਕੀ ਅੱਕ ਗਏ ਜੀ, ਨਹੀਂ ਬਚਦਾ, ਬਹੁਤ ਜ਼ਿਆਦਾ ਚੂਹਾ ਸਾਡੇ ਤਾਂ ਬਹੁਤ ਜ਼ਿਆਦਾ ਵੱਧ ਗਿਆ ਜੀ ਚੂਹਾ।
ਤੇ ਹੁਣ ਜਿਹੜੀ ਕਣਕ ਦੀ ਬਿਜਾਈ ਹੈ, ਜਿਹੜਾ ਕਿ ਸੀਜ਼ਨ ਚੱਲਦਾ ਪਿਆ, ਜੋ ਯੂਨੀਵਰਸਿਟੀ ਵੀ ਇਹੀ ਦੱਸਦੀ ਹੈ ਕਿ ਨਵੰਬਰ ਦੇ ਅੱਧ ਤੱਕ ਬੀਜ ਹੋ ਜਾਣੀ ਚਾਹੀਦੀਆਂ ਸੀਗੀਆਂ, ਤੇ ਉਹਦਾ ਕਿਸ ਤਰ੍ਹਾਂ ਮਤਲਬ ਲੱਗਦਾ ਪਿਆ ਜੀ ਕਿ ਬ- ਮਤਲਬ ਫਸਲ ਬੀਜ ਹੋ ਜਾਏਗੀ ਕਣਕ ਦੀ ਪ੍ਰੋਪਰ ਜਾਂ ਥੋੜਾ ਪ੍ਰਭਾਵ ਪਵੇਗਾ ਜੀ?
ਹਾਂਜੀ। ਦੇਖੋ ਜੀ, ਜਿਹੜਾ ਚਾਹੇ ਵੱਡਾ ਚਾਹੇ ਛੋਟਾ ਕਿਸਾਨ ਇਹਦੇ ਵਿੱਚ ਫਸ ਗਿਆ ਜੀ। ਜੇ ਤਾਂ ਕਿਸਾਨ ਇਹ ਰੌਣੀ ਕਰ ਦਿੰਦਾ ਜੀ ਤਾਂ ਵੀ ਫਸ ਜਾਂਦਾ, ਜ਼ਿਆਦਾ ਲੇਟ ਹੋ ਜਾਂਦੀ ਆ।
ਠੀਕ ਹੈ।
ਦੂਜੇ ਨੰਬਰ ਤੇ ਕਿਸਾਨ ਨੇ ਇਹ ਕੰਮ ਕੀਤਾ ਵੀ ਸੁੱਕੀ ਜ਼ਮੀਨ ਨੂੰ ਬੀਜਿਆ, ਕਣਕ ਬੀਜੀ ਆ, ਬਾਅਦ ਦੇ ਵਿੱਚ ਪਾਣੀ ਲਾਇਆ, ਉਹਦੇ ਨਾਲ ਵੀ ਕਣਕ ਪ੍ਰਭਾਵਿਤ ਹੁੰਦੀ ਆ ਜੀ, ਬਹੁਤ ਪ੍ਰਭਾਵਿਤ ਹੁੰਦੀ ਇਹਦੇ ਨਾਲ।
ਨਹੀਂ, ਜੇ ਗੱਲ ਐਤਕੀ ਬਾਰਿਸ਼ਾਂ ਦੀ ਕੀਤੀ ਜਾਵੇ, ਅੱਗੇ ਹਰ ਸਾਲ ਜਿਸ ਤਰ੍ਹਾਂ ਦੀਵਾਲੀ ਦੇ ਆਸੇ-ਪਾਸੇ ਮੀਂਹ ਪੈ ਜਾਂਦੇ ਸੀ, ਐਤਕੀ ਕੁਦਰਤੀ ਤੌਰ ਤੇ ਵਰਖਾ ਹੋਈ ਨਹੀਂ, ਤਾਂ ਇਹਦਾ ਵੀ ਕੋਈ ਪ੍ਰਭਾਵ ਪਿਆ ਜੀ?
ਹਾਂਜੀ ਹਾਂਜੀ ਹਾਂਜੀ, ਇਹਦਾ ਹੈਗਾ ਜੀ ਬਹੁਤ ਜ਼ਿਆਦਾ ਆ, ਵਾਤਾਵਰਨ ਦਾ ਹੈਗਾ, ਥੱਲੇ ਜ਼ਮੀਨ ਦਾ ਫਰਕ ਪੈ ਜਾਂਦਾ ਜੀ, ਉਹੀ ਸਾਰਾ ਇਹਦੇ ਨਾਲ ਅਪਸੈਟ ਹੋ ਜਾਂਦਾ ਜੀ ਜ਼ਮੀਨ ਦਾ। ਤੁਸੀਂ ਜੇ ਰੌਣੀ ਕਰਕੇ ਬੀਜਣੀ ਆ, ਸੁੱਕੀ ਬੀਜਣੀ, ਇਹਦੇ ਨਾਲ ਫਸਲ ਨੂੰ ਪ੍ਰਭਾਵ ਪੈਣਾ ਹੀ ਪੈਣਾ ਆ ਜੀ, ਬਹੁਤ ਜ਼ਿਆਦਾ ਇਹਦਾ ਝਾੜ ਦਾ ਫਰਕ ਪੈਂਦਾ ਜੀ।
ਤੇ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ ਇਸ ਵੇਲੇ?
ਸਰਕਾਰ ਕੋਲ ਮੰਗ ਤਾਂ ਇਹ ਕਰਦੇ ਆ, ਸਰਕਾਰਾਂ ਚਲੋ ਇਹ ਵਾਅਦੇ ਤਾਂ ਕਰੀ ਕਰੀ ਜਾਂਦੀਆਂ, ਦਾਅਵੇ ਵਾਅਦੇ ਸਾਰਾ ਕੁਝ ਕਰਦੀਆਂ, ਪਰ ਉਹ ਜਿੱਦਾਂ ਤੁਸੀਂ ਕਹਿ ਲਓ ਵੀ ਜ਼ਮੀਨੀ ਤੌਰ ਤੇ ਸੌ ਦੇ ਵਿੱਚੋਂ ਪੰਜ ਕੁ ਪਰਸੈਂਟ ਹੀ ਦੀਦਾ ਜੀ, ਬਹੁਤਾ ਨਹੀਂ ਦੀਦਾ। ਇਹ ਸਰਕਾਰਾਂ ਨੂੰ ਬਹੁਤ ਵੱਡਾ ਧਿਆਨ ਦੇਣਾ ਚਾਹੀਦਾ ਇਹਦੇ ਵਿੱਚ, ਕਿਉਂ ਕਿਸਾਨ ਤਾਂ ਹਰ ਜਗ੍ਹਾ ਫਸਿਆ ਆ ਜੀ।
ਠੀਕ ਹੈ ਜੀ।
ਕਿਸਾਨ ਰੱਖੋ ਤੁਸੀਂ ਬੀਜਣ ਤੋਂ ਲੈ ਕੇ ਵੇਚਣ ਤੱਕ ਕਿਸਾਨ ਜਿਹੜਾ ਉਹ ਫਸਿਆ ਪਿਆ, ਇਹਨੂੰ ਸਰਕਾਰ ਨੂੰ ਕੱਢਣਾ ਚਾਹੀਦਾ ਕਿਸੇ ਨਾ ਕਿਸੇ ਤਰੀਕੇ, ਕੋਈ ਵੀ ਸਰਕਾਰ ਹੋਵੇ ਬਾਂਹ ਫੜਨੀ ਚਾਹੀਦੀ ਜੀ।
ਬਿਲਕੁਲ ਬਿਲਕੁਲ ਠੀਕ ਗੱਲ ਤੁਹਾਡੀ। ਜਿਹੜੀ ਫਸਲ ਨੂੰ ਬੀਜਣ ਤੋਂ ਲੈ ਕੇ ਵੇਚਣ ਤੱਕ ਕਿਸਾਨ ਪਰੇਸ਼ਾਨ ਰਹਿੰਦਾ ਵਾ, ਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ, ਕਿਸਾਨਾਂ ਦੇ ਮਸਲੇ ਹੱਲ ਹੋਣ- ਹੋਣੇ ਚਾਹੀਦੇ ਆ।
ਹਾਂਜੀ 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 ਹਾਂਜੀ
ਤੇ ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ
ਬਾਕੀ ਫਿਰ ਤੁਹਾਨੂੰ ਕਿਤੇ ਮਿਲਿਆ ਤਾਂ ਜ਼ਰੂਰ ਤੁਹਾਡੇ ਨਾਲ ਗੱਲਬਾਤ ਕਰਾਂਗੇ ਜੀ।
ਬਹੁਤ ਬਹੁਤ ਹਾਂ ਬਹੁਤ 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 ਸ਼ੋਰੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਵੱਡੇ ਉਪਰਾਲੇ ਕਰਦੇ ਆ। ਚਲੋ ਇਹ ਕਿਸਾਨਾਂ ਦਾ ਏਦਾਂ ਮਾੜਾ ਮੋਟਾ ਵੀ ਕਰੀ ਜਾਓ ਜੀ, ਉਹਦੇ ਨਾਲ ਚਲੋ ਸਰਕਾਰਾਂ ਦੇ ਕੰਨ ਖੁੱਲ ਜਾਂਦੇ ਆ ਥੋੜੇ ਬਹੁਤੇ। ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ, ਧੰਨਵਾਦ।
ਧੰਨਵਾਦ ਜੀ, ਧੰਨਵਾਦ।